ਜਗਰਾਉਂ ਨੇੜੇ ਪਿੰਡ ਭੈਣੀ ਅਰਾਈਆਂ ਦੇ ਇੱਕ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਨੂੰ ਪੁਲਿਸ ਨੇ ਇੱਕ ਦਸ ਸਾਲਾਂ ਦੀ ਬੱਚੀ ਦੇ ਨਾਲ ਅਸ਼ਲੀਲ ਹਰਕਤ ਕਰਨ ਦੇ ਦੋਸ਼ ਵਜੋਂ ਕਾਬੂ ਕਰਕੇ ਉਸ ਦਾ ਰਿਮਾਂਡ ਲਿਆ ਹੈ। ਰਿਮਾਂਡ ਦੌਰਾਨ ਉਸ ਤੋਂ ਪੂਰੇ ਮਾਮਲੇ ਦੀ ਪੁੱਛਗਿੱਛ ਕੀਤੀ ਜਾਵੇਗੀ। ਪੂਰੀ ਜਾਣਕਾਰੀ ਦਿੰਦਿਆਂ ਥਾਣਾ ਸਿੰਧਵਾ ਬੇਟ ਦੇ ਥਾਣੇਦਾਰ ਰਾਜਵਿੰਦਰ ਸਿੰਘ ਨੇ ਦੱਸਿਆ ਕਿ ਬੀਤੇ ਕੱਲ੍ਹ ਪਿੰਡ ਵਾਸੀਆਂ ਦੀ ਸ਼ਿਕਾਇਤ ਤੇ ਇਸ ਗ੍ਰੰਥੀ ਸਿੰਘ ਨੂੰ ਕਾਬੂ ਕੀਤਾ ਗਿਆ ਅਤੇ ਪਿੰਡ ਵਾਲਿਆਂ ਤੇ ਛੋਟੀ ਬੱਚੀ ਦੇ ਪਰਿਵਾਰ ਵਾਲਿਆਂ ਨੇ ਸ਼ਿਕਾਇਤ ਦਿੱਤੀ ਸੀ ਕਿ ਇਸ ਗ੍ਰੰਥੀ ਸਿੰਘ ਨੇ ਬੱਚੀ ਨੂੰ ਆਪਣੇ ਕਮਰੇ ਦੀ ਸਫਾਈ ਦੇ ਬਹਾਨੇ ਬੁਲਾ ਕੇ ਉਸ ਨਾਲ ਅਸ਼ਲੀਲ ਹਰਕਤ ਕੀਤੀ ਹੈ, ਜਿਸ ਤੇ ਲੜਕੀ ਨੇ ਆਪਣੇ ਘਰ ਜਾ ਕੇ ਆਪਣੇ ਪਰਿਵਾਰ ਵਾਲਿਆਂ ਨੂੰ ਆਪਣੇ ਨਾਲ ਹੋਈ ਘਟਨਾ ਬਾਰੇ ਦੱਸਿਆ ਤੇ ਫਿਰ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਦਿੱਤੀ ਗਈ, ਜਿਸ ਦੇ ਬਾਅਦ ਗ੍ਰੰਥੀ ਸਿੰਘ ਨੂੰ ਕਾਬੂ ਕੀਤਾ ਗਿਆ ਅਤੇ ਹੋਰ ਪੁੱਛਗਿੱਛ ਕਰਨ ਲਈ ਗ੍ਰੰਥੀ ਸਿੰਘ ਦਾ ਰਿਮਾਂਡ ਲਿਆ ਗਿਆ। ਉਧਰ ਇਸ ਮੌਕੇ ਗ੍ਰੰਥੀ ਸਿੰਘ ਨੇ ਆਪਣੇ ਆਪ ਨੂੰ ਨਿਰਦੋਸ਼ ਦੱਸਿਆ ਅਤੇ ਕਿਹਾ ਕਿ ਇਸ ਗੁਰਦੁਆਰਾ ਸਾਹਿਬ ਵਿੱਚ ਪਿਛਲੇ ਉੱਨੀ ਸਾਲਾਂ ਤੋਂ ਸੇਵਾ ਕਰ ਰਿਹਾ ਹੈ ਅਤੇ ਹੁਣ ਉਸ ਦੇ ਨਾਲ ਪਿੰਡ ਦੇ ਕੁਝ ਲੋਕ ਅਤੇ ਉਸ ਨਾਲ ਪਾਰਟੀਬਾਜ਼ੀ ਕਰਕੇ ਉਸ ਨੂੰ ਨਾਜਾਇਜ਼ ਫਸਾ ਰਹੇ ਨੇ। ਉਸ ਨੇ ਕਿਹਾ ਕਿ ਬੱਚੀ ਨਾਲ ਕੋਈ ਵੀ ਗਲਤ ਹਰਕਤ ਨਹੀਂ ਕੀਤੀ, ਉਸ ਦੇ ਨਾਲ ਪੂਰੀ ਤਰ੍ਹਾਂ ਧੱਕਾ
ਇਹ
ਬਸ ਕੁਛ ਨਹੀਂ ਜੀ, ਪਿੰਡ ਵਿੱਚ ਪਾਰਟੀ ਬਾਜੀ ਹੈ ਚੱਲਦੀ, ਜਾਣੀ ਕਿ ਇਹ ਹੁਣ ਨਵੀਂ ਕਮੇਟੀ ਹੋਰ ਬਣ ਗਈ, ਜਾਣੀ ਕਿ ਪ੍ਰਧਾਨ ਦੂਜਾ ਆਪਣੇ ਕੀ ਕਹਿੰਦੇ ਨੇ ਪੰਚਾਇਤ, ਜਾਣੀ ਕਿ ਉਹ ਪੰਚਾਇਤ ਦੇ ਵਿੱਚ ਵੀ ਬੰਦੇ ਆਪਸ ਵਿੱਚ ਵੀ ਲੱਗਦੇ ਆ ਸਾਡੇ ਦੋਨੇ ਪਾਸਿਓਂ, ਕਿਉਂਕਿ ਜਿਹੜੀ ਪੰਚਾਇਤ ਪਹਿਲਾਂ ਹਾਰ ਗਈ ਉਹ ਵੀ ਲੱਗਦੀ ਹੈ।
ਹੋਇਆ ਹੈ।
ਸਾਡੇ ਇੱਕ ਹੋਰ ਜਾਣੀ ਕਿ ਤੀਜੀ ਪਾਰਟੀ ਹੋਰ ਹੈ, ਉਹ ਵੀ ਲੱਗਦੇ ਆ। ਅੱਧੇ ਮੈਨੂੰ ਕਹਿੰਦੇ ਵੀ ਬਾਬੇ ਨੂੰ ਕੱਢਣਾ ਸ਼ੁਰੂ ਕਰ ਦਈਏ, ਵੀ ਦੂਜੇ ਨੇ ਰੱਖਿਆ, ਵੀ ਦੂਸਰਿਆਂ ਨੇ ਰੱਖਿਆ ਇਹਨੂੰ, ਇਹਨੂੰ ਬਾਬੇ ਨੂੰ ਕੱਢੋ, ਇਹਨੂੰ ਉੱਨੀ ਸਾਲ ਹੋ ਗਏ ਰਹਿੰਦੇ ਨੂੰ। ਉਹ ਕਿਸੇ ਨੇ ਸ਼ਰਾਰਤੀ ਕਰਕੇ, ਹਾਂਜੀ, ਇਹ ਸਾਰਾ ਦੋ ਬੱਚੀਆਂ ਮੇਰੇ ਭੇਜ ਕੇ ਗੁਰਦੁਆਰਾ ਸਾਹਿਬ, ਤਾਂ ਮੈਂ ਤਾਂ ਆਉਂਦਿਆਂ ਹਰੇਕ ਮੇਰੇ ਮਨ ਵਿੱਚ ਹੀ ਹੈ ਨਹੀਂ ਜੀ, ਮੇਰਾ ਹਰੇਕ ਬੱਚਾ ਕੋਈ ਪਿੰਡ 'ਚ ਕਹਿ ਦੇਵੇ ਵੀ ਸਾਨੂੰ ਬਾਬਾ ਇੱਦਾਂ ਨਾਲ ਨਹੀਂ ਲਾ ਕੇ ਬੁਲਾਉਂਦਾ, ਯਾਨੀ ਕਿ ਪਿਆਰ ਨਾਲ, ਕਿਉਂ ਮੈਂ ਰਹਿੰਦਾ ਇਕੱਲਾ ਆ, ਯਾਨੀ ਕਿ ਨਹੀਂ, ਮੈਂ ਕੋਈ ਨਹੀਂ ਕੀਤੀ ਜੀ, ਐਵੇਂ ਕਿਉਂ ਆਖਾਂ।
ਤੇ ਆਪਾਂ ਕੋਈ ਇਦਾਂ ਦੀ ਗੱਲ ਨਹੀਂ ਕੀਤੀ? ਕੋਈ ਗਲਤੀ ਨਹੀਂ ਹੋਈ?
ਨਹੀਂ ਜੀ, ਨਹੀਂ ਨਹੀਂ, ਸਾਰੇ ਵੀਡੀਓ ਤੱਕ ਦੇਖਿਆ ਜੀ ਕੱਢ।
ਰਾਜਵਿੰਦਰ ਜੀ, ਆਹ ਗ੍ਰੰਥੀ ਸਿੰਘ ਨੂੰ ਕਾਬੂ ਕੀਤਾ ਗਿਆ ਹੈ, ਕਿਸ ਮਾਮਲੇ 'ਚ ਕਾਬੂ ਕੀਤਾ ਗਿਆ ਜੀ?
ਇਹ ਜੀ ਗੁਰਦੁਆਰਾ ਭੈਣੀ ਅਰਾਈਆਂ ਵਿੱਚ, ਗੁਰਦੁਆਰਾ ਸਾਹਿਬ ਵਿੱਚ ਕਰੀਬ ਕਾਫੀ ਲੰਬੇ ਸਮੇਂ ਤੋਂ ਸੇਵਾ ਕਰਦੇ ਸੀ ਗ੍ਰੰਥੀ ਸਿੰਘ ਦੀ। ਇਹਨਾਂ ਨੇ ਕੋਈ ਬੱਚੀ ਨੇ ਪਿੰਡ ਦੇ ਪਰਿਵਾਰ ਨੇ ਐਲੀਗੇਸ਼ਨ ਲਾਇਆ ਵੀ ਇਹਨਾਂ ਨੇ ਛੋਟੀ ਬੱਚੀ ਸੀ ਦਸ ਸਾਲ ਦੀ, ਉਹਨਾਂ ਨਾਲ ਕੁਛ ਗਲਤ ਹਰਕਤਾਂ ਕੀਤੀਆਂ, ਜਿਸ 'ਚ ਇਹਨਾਂ ਨੂੰ ਹਾਂਜੀ ਮੁਕੱਦਮਾ ਦਰਜ ਕਰਕੇ ਤੇ ਇਹਨਾਂ ਦੀ ਅਰੈਸਟ ਪਾਈ ਹੈ ਜੀ। ਹਾਂਜੀ।
ਤੇ ਹੁਣ ਰਿਮਾਂਡ ਤੇ ਲਿਆ ਹੀ ਲੱਗਦਾ ਕਿ ਰਿਮਾਂਡ ਤੇ ਪੂਰੀ ਗੱਲ ਸਾਹਮਣੇ ਆ ਜਾਊਗੀ?
ਹਾਂਜੀ ਸਰ, ਆਪਣੇ ਦੋ ਦਿਨ ਦਾ ਪੁਲਿਸ ਰਿਮਾਂਡ ਆ ਅਤੇ ਹੁਣ ਰਿਮਾਂਡ 'ਚ ਪੁੱਛਗਿੱਛ ਕਰ ਰਹੇ ਹਾਂ, ਇਸ ਕਰਕੇ ਸਾਰੀ ਗੱਲ ਕਲੀਅਰ ਕੀਤੀ ਜਾਵੇ।